Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਜੀ ਪਟਨਾ ਸਾਹਿਬ ਦੀ ਯਾਤਰਾ ਦੇ ਉੱਪਰ ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਪਾਵਨ ਪਵਿੱਤਰ ਧਰਤੀ ਦੇ, ਜਿੱਥੇ ਲੰਗਰ ਦੇ ਵਿੱਚ ਖਿਚੜੀ ਖਾਣ ਦਾ ਰਿਵਾਜ ਹੈ। ਇੱਥੇ ਹੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਪਨ ਦੇ ਚਰਨਾਂ ਦੇ ਨਿਸ਼ਾਨ ਵੀ ਮੌਜੂਦ ਹਨ। ਸਾਰਾ ਇਤਿਹਾਸ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਸੋ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਜੀ। ਇਸ ਵੀਡੀਓ ਦੇ ਵਿੱਚ ਅਸੀਂ ਦਰਸ਼ਨ ਕਰਾਂਗੇ ਦਸ਼ਮੇਸ਼ ਪਿਤਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ Gurudwara Handi Sahib ਦੇ, ਜੋ ਪਟਨਾ ਤੋਂ ਕਰੀਬ 20 ਕੁ ਕਿਲੋਮੀਟਰ ਦੂਰ ਦਾਨਾਪੁਰ ਦੇ ਵਿੱਚ ਮੌਜੂਦ ਹੈ। ਇੱਥੇ ਸਤਿਗੁਰੂ ਜੀ ਪੰਜਾਬ ਨੂੰ ਜਾਂਦੇ ਹੋਏ ਠਹਿਰੇ ਸਨ। ਬਾਲ ਗੁਰੂ ਗੋਬਿੰਦ ਰਾਏ ਜੀ ਦੀ ਉਸ ਸਮੇਂ ਉਮਰ 5 ਸਾਲ 2 ਕੁ ਮਹੀਨੇ ਦੀ ਸੀ। ਬਾਲਾ ਪ੍ਰੀਤਮ ਜੀ ਨੇ ਜਿੱਥੇ ਜਿੱਥੇ ਚਰਨ ਪਾਏ, ਉਹ ਥਾਂ ਪੂਜਣ ਯੋਗ ਹੋ ਗਈ। ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਮੈਂ ਸਭ ਤੋਂ ਪਹਿਲਾਂ ਸਤਿਗੁਰਾਂ ਦਾ ਬਖਸ਼ਿਆ ਹੋਇਆ ਹੁਕਮਨਾਮਾ ਸਾਹਿਬ ਸਰਵਣ ਕੀਤਾ। ਹੁਕਮਨਾਮਾ ਸਾਹਿਬ ਸਰਵਣ ਕਰਨ ਤੋਂ ਬਾਅਦ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਲਈ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਚਲਾ ਗਿਆ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪੰਜਾਬ ਜਾਣ ਤੋਂ ਬਾਅਦ ਆਪਣੇ ਪਰਿਵਾਰ ਨੂੰ ਵੀ ਪੰਜਾਬ ਆਉਣ ਦਾ ਸੱਦਾ ਦਿੱਤਾ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਟਨਾ ਤੋਂ ਜਾਣ ਦੀ ਖਬਰ ਸੁਣ ਕੇ ਸਾਰੇ ਪਟਨਾ ਨਿਵਾਸੀ ਬਹੁਤ ਹੀ ਉਦਾਸ ਹੋ ਗਏ। ਗੁਰੂ ਸਾਹਿਬ ਜੀ ਦੇ ਪਿਆਰ ਦੇ ਵਿੱਚ ਭਿੱਜੀ ਹੋਈ ਸਾਰੀ ਸੰਗਤ ਗੁਰੂ ਜੀ ਨੂੰ ਵਿਦਾ ਕਰਨ ਲਈ ਉਹਨਾਂ ਦੇ ਨਾਲ ਆਈ। ਕਿਹਾ ਜਾਂਦਾ ਹੈ ਕਿ ਜਦੋਂ ਗੁਰੂ ਸਾਹਿਬ ਇਸ ਪਾਵਨ ਧਰਤੀ ਦੇ ਉੱਪਰ ਪਹੁੰਚੇ ਸਨ ਤਾਂ ਉਹਨਾਂ ਦੇ ਨਾਲ ਹਜ਼ਾਰਾਂ ਦੇ ਵਿੱਚ ਪਟਨਾ ਸਾਹਿਬ ਦੀ ਸੰਗਤ ਵੀ ਮੌਜੂਦ ਸੀ। ਸ਼ਾਮ ਦੇ ਸਮੇਂ ਸਤਿਗੁਰੂ ਜੀ ਨੇ ਇਸ ਜਗ੍ਹਾ ਦੇ ਉੱਪਰ ਪੜਾਅ ਕੀਤਾ। ਉਸ ਸਮੇਂ ਇੱਥੇ ਮਾਤਾ ਜਮਨਾ ਦੇਵੀ ਜੀ ਰਿਹਾ ਕਰਦੇ ਸਨ। ਇਸ ਜਗ੍ਹਾ ਦੇ ਉੱਪਰ ਪੜਾਅ ਕਰਨ ਤੋਂ ਬਾਅਦ ਗੁਰੂ ਸਾਹਿਬ ਨੇ ਮਾਤਾ ਜਮਨਾ ਦੇਵੀ ਜੀ ਨੂੰ ਕੁਝ ਛਕਾਉਣ ਲਈ ਕਿਹਾ। ਕਿਹਾ ਜਾਂਦਾ ਹੈ ਕਿ ਮਾਤਾ ਜਮਨਾ ਦੇਵੀ ਜੀ ਉਸ ਸਮੇਂ ਬਿਰਧ ਅਵਸਥਾ ਦੇ ਵਿੱਚ ਸਨ ਅਤੇ ਉਹ ਬਹੁਤ ਹੀ ਗਰੀਬ ਸਨ। ਉਹਨਾਂ ਨੇ ਸਤਿਗੁਰੂ ਨੂੰ ਜਵਾਬ ਦਿੱਤਾ ਕਿ ਸਤਿਗੁਰੂ ਜੀ, ਮੇਰੇ ਕੋਲ ਤਾਂ ਸਿਰਫ ਅੱਧੀ ਕੁ ਹਾਂਡੀ ਖਿਚੜੀ ਦੀ ਹੀ ਬਚੀ ਹੈ, ਜੋ ਸਾਰੀ ਸੰਗਤ ਦੇ ਵਿੱਚ ਨਹੀਂ ਵਰਤ ਸਕਦੀ। ਚੋਜੀ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਜੀ ਨੂੰ ਕਿਹਾ ਕਿ ਆਪ ਜੀ ਖਿਚੜੀ ਵਰਤਾਉਣਾ ਸ਼ੁਰੂ ਕਰੋ ਅਤੇ ਸੰਗਤ ਦੇ ਵਿੱਚ ਖਿਚੜੀ ਕਦੇ ਵੀ ਨਹੀਂ ਘਟੇਗੀ। ਕਿਹਾ ਜਾਂਦਾ ਹੈ ਕਿ ਸਤਿਗੁਰਾਂ ਦੇ ਬਚਨਾਂ ਮੁਤਾਬਕ ਜਦੋਂ ਮਾਤਾ ਜੀ ਨੇ ਖਿਚੜੀ ਵਰਤਾਉਣੀ ਸ਼ੁਰੂ ਕੀਤੀ ਤਾਂ ਹਾਂਡੀ ਦੇ ਵਿੱਚ ਸਾਰੀ ਸੰਗਤ ਨੂੰ ਖਿਚੜੀ ਵਰਤਾਉਣ ਤੋਂ ਬਾਅਦ ਵੀ ਕੁਛ ਕੁ ਬਚ ਗਈ। ਉਸੇ ਸਮੇਂ ਤੋਂ ਇਸ ਪਾਵਨ ਗੁਰਧਾਮ ਦੇ ਉੱਪਰ ਖਿਚੜੀ ਬਣਾਉਣ ਅਤੇ ਵਰਤਾਉਣ ਦੀ ਪ੍ਰਥਾ ਸ਼ੁਰੂ ਹੋ ਗਈ, ਜੋ ਅੱਜ ਤੱਕ ਚੱਲਦੀ ਆ ਰਹੀ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਸਭ ਤੋਂ ਪਹਿਲਾਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਅਤੇ ਉਹਨਾਂ ਪਾਸੋਂ ਸਾਰੇ ਸਰਬੱਤ ਦਾ ਭਲਾ ਮੰਗਿਆ। ਅੱਜ ਵੀ ਹਜ਼ਾਰਾਂ ਲੱਖਾਂ ਸੰਗਤਾਂ ਇਸ ਪਾਵਨ ਗੁਰਧਾਮ ਦੇ ਦਰਸ਼ਨ ਕਰਦੀਆਂ ਹਨ ਅਤੇ ਲੰਗਰ ਦੇ ਵਿੱਚ ਬਣੀ ਹੋਈ ਖਿਚੜੀ ਛਕ ਕੇ ਆਪਣੇ ਸਾਰੇ ਦੁੱਖਾਂ ਦਲਿੱਦਰਾਂ ਦਾ ਨਿਵਾਰਨ ਕਰਦੀਆਂ ਹਨ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਤੋਂ ਬਾਅਦ ਮੈਂ ਸਤਿਗੁਰਾਂ ਦੀ ਪਰਿਕਰਮਾ ਕੀਤੀ ਅਤੇ ਦਸ਼ਮੇਸ਼ ਪਿਤਾ ਜੀ ਦੇ ਬਚਪਨ ਦੇ ਚਰਨਾਂ ਦੇ ਨਿਸ਼ਾਨ ਦੇਖਣ ਲਈ ਸੰਗਤ ਦੀ ਲਾਈਨ ਦੇ ਵਿੱਚ ਲੱਗ ਗਿਆ।
ਚੋਜੀ ਪ੍ਰੀਤਮ ਕਲਗੀਆਂ ਵਾਲੇ ਮਰਦ ਅਗੰਮੜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਪਨ ਦੇ ਚਰਨਾਂ ਦੇ ਨਿਸ਼ਾਨ ਵੀ ਇਸ ਗੁਰਧਾਮ ਦੇ ਉੱਪਰ ਅੱਜ ਵੀ ਮੌਜੂਦ ਹਨ ਅਤੇ ਲੱਖਾਂ ਸੰਗਤਾਂ ਇਹਨਾਂ ਦੇ ਦਰਸ਼ਨ ਕਰਕੇ ਆਪਣੇ ਜਨਮਾਂ ਜਨਮਾਂ ਦੀ ਮੈਲ ਨੂੰ ਕੱਟ ਰਹੀਆਂ ਹਨ ਅਤੇ ਆਪਣਾ ਜੀਵਨ ਸਫਲਾ ਕਰ ਰਹੀਆਂ ਹਨ। ਮੈਂ ਵੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਿਸ਼ਾਨ ਦੇ ਦਰਸ਼ਨ ਕੀਤੇ ਅਤੇ ਮਨ ਹੀ ਮਨ ਦੇ ਵਿੱਚ ਸਤਿਗੁਰਾਂ ਦੇ ਨਾਮ ਨੂੰ ਜਪਿਆ ਅਤੇ ਉਹਨਾਂ ਦਾ ਦਰਸ਼ਨਾਂ ਲਈ ਧੰਨਵਾਦ ਕੀਤਾ। ਦਰਸ਼ਨ ਕਰਨ ਉਪਰੰਤ ਮੈਂ ਸਤਿਗੁਰਾਂ ਦੀ ਤਾਬਿਆ ਬੈਠ ਗਿਆ ਤੇ ਸਿੰਘ ਸਾਹਿਬ ਤੋਂ ਇਸ ਪਾਵਨ ਧਰਤੀ ਦਾ ਇਤਿਹਾਸ ਜਾਣਿਆ।
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਵਿੱਤਰ ਪਾਵਨ ਸਥਾਨ ਗੁਰਦੁਆਰੇ ਦਾ ਨਾਮ Gurudwara Handi Sahib ਦਾਨਾਪੁਰ ਅਵਸਤੀ ਘਾਟ ਵਿਖੇ ਪੈਂਦਾ ਹੈ। ਗੁਰਦੁਆਰਾ ਦਾ ਨਾਮ ਹਾਂਡੀ ਸਾਹਿਬ, ਜਗ੍ਹਾ ਦਾ ਨਾਮ ਦਾਨਾਪੁਰ ਹੈ। ਦਸਵੇਂ ਪਾਤਸ਼ਾਹ ਪਟਨਾ ਸਾਹਿਬ ਵਿਖੇ ਅਵਤਾਰ ਧਾਰਨ ਕਰਨ ਤੋਂ ਬਾਅਦ ਪਟਨਾ ਸਾਹਿਬ ਵਿਖੇ 7 ਸਾਲ ਦੀ ਅਵਸਥਾ ਤੇ ਰਹੇ। ਬਾਅਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਅਗੰਮੀ ਖੇਡ ਤੋਂ ਪਹਿਲਾਂ ਅਨੰਦਪੁਰ ਸਾਹਿਬ ਆਉਣ ਦੀ ਆਗਿਆ ਭੇਜੀ। ਦਸਵੇਂ ਪਾਤਸ਼ਾਹ ਜਦ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਜਾਣ ਵਾਸਤੇ ਤਿਆਰੀਆਂ ਕੀਤੀਆਂ ਤਾਂ ਰਾਜਾ ਫਤਿਹ ਚੰਦ ਨੇ ਤਖਤ ਪਟਨਾ ਸਾਹਿਬ ਦੇ ਨਾਲ ਗਲੀ ਦੇ ਵਿੱਚ ਬਾਲ ਲੀਲਾ ਸਾਹਿਬ ਗੁਰਦੁਆਰਾ ਹੈ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਬੱਚਿਆਂ ਨੂੰ ਨਾਲ ਲੈ ਜਾ ਕੇ ਖੇਡਿਆ ਕਰਦੇ ਸਨ। ਉੱਥੇ ਦਾ ਰਾਜਾ ਫਤਿਹ ਚੰਦ ਮੈਣੀ, ਤਿਨਾਂ ਦੇ ਘਰੋਂ ਬਿਸ਼ੰਬਰਾ ਦੇਈ ਤੇ ਪਟਨਾ ਸਾਹਿਬ ਦੇ ਨਾਲ ਹੀ ਗੰਗਾ ਵਾਲੇ ਪਾਸੇ ਨੂੰ ਉੱਥੇ ਕੰਗਨ ਘਾਟ ਗੁਰਦੁਆਰਾ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਆਪਣਾ ਸੋਨੇ ਦਾ ਕੜਾ ਗੰਗਾ ਦੇ ਵਿੱਚ ਸਿੱਟੇ ਸਨ। ਉੱਥੇ ਇੱਕ ਸ਼ਿਵਦੱਤ ਪੰਡਤ ਹੋਇਆ, ਜਿਨ੍ਹਾਂ ਦਸਵੇਂ ਪਾਤਸ਼ਾਹ ਜੀ ਮਹਾਰਾਜ 7 ਸਾਲ ਦੀ ਅਵਸਥਾ ਦੇ ਵਿੱਚ ਸ਼ਿਵਦੱਤ ਪੰਡਤ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ ਸਨ, ਕਿਉਂਕਿ ਸ਼ਿਵਦੱਤ ਪੰਡਤ ਆਪ ਰਾਮ ਦਾ ਉਪਾਸਕ ਸੀ। ਜਦ ਪੰਜਾਬ ਨੂੰ ਜਾਣ ਲੱਗੇ ਤੇ ਰਾਜਾ ਫਤਿਹ ਚੰਦ ਮੈਨੀ, ਜਿਨ੍ਹਾਂ ਦੇ ਘਰੋਂ ਬਿਸ਼ੰਬਰਾ ਦੇ ਸ਼ਿਵਦੱਤ ਪੰਡਤ, ਉਹ ਲਾਗਲੇ ਪਿੰਡਾਂ ਦੇ ਸਾਰੇ ਸੰਗਤ ਹੀ ਦਸਵੇਂ ਪਾਤਸ਼ਾਹ ਜੀ ਦੇ ਨਾਲ ਟੁਰੇ ਸਤਿਕਾਰ ਵਜੋਂ। ਤਖਤ ਪਟਨਾ ਸਾਹਿਬ ਤੋਂ ਸਾਰੇ ਸੰਗਤ ਇਸ ਸਥਾਨ ਜਿੱਥੇ ਹੁਣ ਬੈਠੇ ਹੋ। ਇਹ ਜਗ੍ਹਾ ਦੇ ਨਾਂ ਦਾਨਾਪੁਰ ਹੈ। ਇੱਥੇ ਤੱਕ ਗੁਰੂ ਸਾਹਿਬ ਨੂੰ ਸਾਰੇ ਸੰਗਤ ਛੱਡਣ ਵਾਸਤੇ ਆਏ ਸਨ। ਇੱਥੇ ਆਉਂਦੇ ਦਸਵੇਂ ਪਾਤਸ਼ਾਹ ਜੀ ਨੂੰ ਸ਼ਾਮ ਪੈ ਗਈ। ਇੱਥੇ ਮਾਤਾ ਜਮਨਾ ਦੀ ਰਹਿੰਦੀ ਸੀ, ਜਿਨ੍ਹਾਂ ਘਰੋਂ ਉਤਾਰਾ ਕੀਤਾ, ਰਾਤ ਇੱਥੇ ਪੜਾਅ ਕੀਤੀ ਰੁਕੇ। ਗੁਰੂ ਸਾਹਿਬ ਨੇ ਹੁਕਮ ਕੀਤਾ, ਮਾਤਾ ਇਹ ਸਾਰੇ ਸੰਗਤ ਸਵੇਰ ਦੇ ਚੱਲੇ ਹੋਣੇ, ਭੁੱਖੇ ਤੇ ਇਹਨਾਂ ਵਾਸਤੇ ਲੰਗਰ ਤਿਆਰ ਕਰੋ। ਮਾਤਾ ਜਮਨਾ ਦੇਵੀ ਕਹਿੰਦੀ, ਮਹਾਰਾਜ ਮੈਂ ਤੇ ਆਪ ਬਹੁਤ ਗਰੀਬ ਹਾਂ ਨਾ, ਮਿੱਟੀ ਦੀ ਹਾਂਡੀ ਖਿਚੜੀ ਰਿੱਧੀ ਹਾਂ, ਜੇ ਹੁਕਮ ਕਰੋ ਤਾਂ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਆਪ ਜੀ ਪਾਸ ਲਿਆਈਏ ਤਾਂ ਆਪ ਰਖਣਾ ਕਰੋ। ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਸਾਡੇ ਕੋਲ ਲਿਆਓ। ਮਾਤਾ ਜਮਨਾ ਦੀ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਦਸਵੇਂ ਪਾਤਸ਼ਾਹ ਕੋਲ ਲਿਆਏ। ਗੁਰੂ ਸਾਹਿਬ ਨੇ ਮਿੱਟੀ ਦੀ ਹਾਂਡੀ ਉੱਤੇ ਰੁਮਾਲਾ ਪਾ ਕੇ ਅਰਦਾਸਾ ਕੀਤਾ। ਅਰਦਾਸ ਕਰਨ ਤੋਂ ਬਾਅਦ ਇਹ ਹੁਕਮ ਹੋਇਆ, ਹੁਣ ਖਿਚੜੀ ਦਾ ਲੰਗਰ ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਕਰ। ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਹੋ ਗਏ। ਸਾਰੇ ਸੰਗਤ ਰੱਜ ਕੇ ਛਕ ਲਏ। ਛਕਣ ਤੋਂ ਉਪਰੰਤ ਪੂਰੀ ਮਿੱਟੀ ਦੀ ਹਾਂਡੀ ਸੀ, ਉਹ ਖਿਚੜੀ ਦੇ ਨਾਲ ਭਰੀ ਦੀ ਭਰੀ ਰਹਿ ਗਈ, ਮੁੱਕੀ ਨਹੀਂ ਸੀ। ਜਿਹਦਾ ਨਾਮ ਪੈ ਗਿਆ ਹਾਂਡੀ ਸਾਹਿਬ, ਮਿੱਟੀ ਹਾਂਡੀ ਬਣਾਉਣ ਕਰਕੇ। ਸਵੇਰ ਤੜਕੇ ਅੰਮ੍ਰਿਤ ਵੇਲੇ ਦਸਵੇਂ ਪਾਤਸ਼ਾਹ ਇੱਥੋਂ ਹੀ ਸਾਰੇ ਸੰਗਤਾਂ ਵਾਪਸੀ ਕਰ ਦਿੱਤੇ, ਆਪ ਇੱਥੋਂ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ। ਫਿਰ ਮਾਤਾ ਜਮਨਾ ਦੇਵੀ ਅੱਗੇ ਹੋ ਕੇ ਬੇਨਤੀ ਕੀਤੀ, ਗਰੀਬ ਨਿਵਾਜ ਤੁਸੀਂ ਹੁਣ ਪੰਜਾਬ ਨੂੰ ਚੱਲੇ ਹੋ ਤੇ ਸਾਡੇ ਵਾਸਤੇ ਕੋਈ ਨਿਸ਼ਾਨੀ ਬਖਸ਼ਿਸ਼ ਕਰ ਜਾਓ। ਫਿਰ ਦਸਵੇਂ ਪਾਤਸ਼ਾਹ ਨੰਗੀ ਪੈਰੀ ਪੱਥਰ ਤੇ ਖਲੋਤੇ ਸਨ, ਆਪਣਾ ਦੋਵੇਂ ਚਰਨਾਂ ਦਾ ਨਿਸ਼ਾਨੀ ਮਾਤਾ ਜਮਨਾ ਦੇਵੀ ਨੂੰ ਬਖਸ਼ਿਸ਼ ਕਰ ਗਏ। ਆਖਿਆ ਜੋ ਵੀ ਪ੍ਰਾਣੀ ਇੱਥੇ ਆ ਕੇ ਸ਼ਰਧਾ ਪੂਰਵਕ ਦਰਸ਼ਨ ਕਰਿਆ ਕਰਨਗੇ, ਸਾਡੇ ਪ੍ਰਤੱਖ ਦਰਸ਼ਨਾਂ ਦਾ ਫਲ ਪ੍ਰਾਪਤ ਹੋਵੇਗਾ। ਸਾਹਮਣੇ ਸ਼ੀਸ਼ੇ ਵੇਖੋ ਕੰਧ ਦੇ ਨਾਲ ਦਸਵੇਂ ਪਾਤਸ਼ਾਹ ਜੀ ਦਾ ਚਰਨ ਛੋਹ ਦਾ ਨਿਸ਼ਾਨ ਬਾਲ ਅਵਸਥਾ ਦੇ। ਬਾਕੀ ਮਿੱਟੀ ਦੀ ਹਾਂਡੀ ਦੇ ਬਾਰੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਲਿਖਦੇ ਹਨ ਕਿ ਹਾਂਡੀ ਮਿੱਟੀ ਵਾਲੜੀ ਉਹ ਮਿੱਟੀ ਹਾਂਡੀ, ਹਾਂਡੀ ਖਿਚੜ ਰਿੰਨਣੀ ਉਹ ਖਿਚੜੀ ਹਾਂਡੀ, ਹਾਂਡੀ ਖਿਚੜ ਦੇਵ ਦੇਵੀ ਸੰਗਤ ਹਾਂਡੀ, ਬਾਲਾ ਪ੍ਰੀਤਮ ਪਿਆਰੜੇ ਉਹ ਡਿੱਠੀ ਹਾਂਡੀ, ਖਿਚੜੀ ਖਾਦੀ ਕੱਢ ਕੇ ਉਸ ਵਿੱਚੋਂ ਹਾਂਡੀ, ਧੰਨ ਮਾਈ ਪ੍ਰਧਾਨਗੀ ਜਿਨ ਰਿੱਧੀ ਹਾਂਡੀ, ਬਾਲਾ ਪ੍ਰੀਤਮ ਟੁਰ ਗਏ ਕਰ ਰਹਿ ਗਏ ਹਾਂਡੀ, ਖਿਚੜੀ ਨਿਤ ਪਕਾਉਂਦੀ ਉਸੇ ਹਾਂਡੀ, ਧਿਆਨ ਧਰ ਧਰ ਦੇਵ ਦੇ ਗੁਰੂ ਅੱਗੇ ਹਾਂਡੀ, ਦੇਖੋ ਸਤਿਗੁਰਾ ਖਾ ਰਹੇ ਹੱਥ ਲਾ ਉਸ ਹਾਂਡੀ, ਮਾਈ ਕਾਰਨ ਬਣ ਗਈ ਉਹ ਬੇਲੀ ਹਾਂਡੀ। ਹਾਂਡੀ ਤੋਂ ਸੰਗਤ ਬਣੀ ਹੁਣ ਸੰਗਤ ਹਾਂਡੀ, ਹਾਂਡੀ ਤੋਂ ਸੰਗਤ ਬਣੀ ਹੁਣ ਸੰਗਤ ਹਾਂਡੀ। ਇਹ ਇੱਥੋਂ ਦਾ ਇਤਿਹਾਸ ਆ। ਤਾਂ ਇੱਥੇ ਸਵੇਰੇ ਖਿਚੜੀ ਦਾ ਪ੍ਰਸਾਦ ਦਾ ਭੋਗ ਲੱਗਦਾ, ਫਿਰ ਸਾਰਾ ਦਿਨ ਖਿਚੜੀ ਦਾ ਇਹ ਲੰਗਰ ਚੱਲਦਾ ਹੈ। ਜਿਨ੍ਹਾਂ ਸੰਗਤਾਂ ਨੇ ਖਿਚੜੀ ਪ੍ਰਸਾਦ ਵਾਸਤੇ ਜਾਂ ਸਿਰਫ ਲੰਗਰ ਵਾਸਤੇ ਗੁਰੂ ਮਹਾਰਾਜ ਦੀ ਦੇ ਕੇ ਆਪਣਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋਗੇ। ਜਿਨ੍ਹਾਂ 5100 ਰੁਪਏ ਰਸੀਦ।
ਗੁਰੂ ਸਾਹਿਬ ਦੇ ਕੀਤੇ ਹੋਏ ਬਚਨਾਂ ਮੁਤਾਬਕ ਅੱਜ ਵੀ ਲੰਗਰ ਦੇ ਵਿੱਚ ਖਿਚੜੀ ਛਕਾਉਣ ਦੀ ਪ੍ਰਥਾ ਚੱਲਦੀ ਆ ਰਹੀ ਹੈ। ਮੈਂ ਵੀ ਲੰਗਰ ਦੇ ਵਿੱਚ ਜਾ ਕੇ ਖਿਚੜੀ ਖਾਧੀ ਅਤੇ ਸਤਿਗੁਰਾਂ ਦਾ ਧੰਨਵਾਦ ਕੀਤਾ। ਗੁਰੂ ਸਾਹਿਬ ਜੀ ਨੇ ਮਾਤਾ ਜਮਨਾ ਦੇਵੀ ਜੀ ਨੂੰ ਇਹ ਬਚਨ ਵੀ ਕੀਤੇ ਸਨ ਕਿ ਜਦੋਂ ਤੱਕ ਸੰਗਤ ਦੇ ਵਿੱਚ ਖਿਚੜੀ ਵਰਤਦੀ ਰਹੇਗੀ, ਸੰਗਤ ਦੇ ਵਿੱਚ ਤੁਹਾਨੂੰ ਮੇਰੇ ਦਰਸ਼ਨ ਹੁੰਦੇ ਰਹਿਣਗੇ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਗੁਰੂ ਕੇ ਬਾਗ ਦੇ। ਸੋ ਜੁੜੇ ਰਹੋ ਜੀ ਚੈਨਲ ਦੇ ਨਾਲ ਅਤੇ ਵੀਡੀਓ ਪੂਰੀ ਦੇਖਣ ਤੋਂ ਬਾਅਦ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।